ਹਾਂਜੀ ਦੋਸਤੋ, ਬਦਾਮ, ਕਾਜੂ, ਨਾਰੀਅਲ ਲੈ ਲੈਣਾ ਅਤੇ ਇਹਨਾਂ ਸਭ ਤੋਂ ਆਪਾਂ ਪਿੰਨੀਆਂ ਤਿਆਰ ਕਰਕੇ ਦੱਸਾਂਗੇ ਤੁਹਾਨੂੰ। ਸਰਦੀਆਂ ਦੀ ਰੈਸਪੀ ਹੈ ਜਿਹਦੇ ਜਿਹੜੀ ਕਿ ਬਹੁਤ ਜ਼ਿਆਦਾ ਹੈਲਦੀ ਹੈ, ਜੋੜ ਦਰਦ ਕਰਦੇ ਹੋਣ ਤੁਹਾਡੇ, ਖੰਘ ਜ਼ੁਕਾਮ ਸਾਰੇ ਕਾਸੇ ਲਈ ਬੈਸਟ ਹੈ। ਪਹਿਲਾਂ ਆਪਾਂ ਕਰਨਾ ਹੈ ਸਾਰੀਆਂ ਚੀਜ਼ਾਂ ਨੂੰ ਗ੍ਰੈਂਡ ਕਰ ਲੈਣਾ। ਗ੍ਰੈਂਡ ਕਰਨ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਇੱਕ ਪਾਊਡਰ ਬਣਾ ਲੈਣਾ ਇਹਦਾ। ਪਾਊਡਰ ਬਣਾ ਕੇ ਹੁਣ ਗੁੜ ਰੱਖ ਲੈਣਾ। ਗੁੜ ਨੂੰ ਤੁਸੀਂ ਸਵਾਦ ਅਨੁਸਾਰ ਜਿੰਨਾ ਕੁ ਮਿੱਠਾ ਪਸੰਦ ਕਰਦੇ ਹੋ, ਗੁੜ ਨੂੰ ਗਰਮ ਕਰ ਲੈਣਾ ਪਾਣੀ 'ਚ, ਅਤੇ ਉਸ ਪਾਣੀ ਦੇ ਨਾਲ ਜਿਹੜਾ ਆਪਾਂ ਮਿਕਸਚਰ ਆਪਾਂ ਬਣਾਇਆ ਸੀ, ਗ੍ਰੈਂਡ ਕੀਤਾ ਸੀ ਸਾਰਾ ਸਮਾਨ, ਉਹਨੂੰ ਗੁੰਨ ਜੇ ਲੈਣਾ, ਗਿੱਲਾ ਕਰ ਲੈਣਾ ਤਾਂ ਕਿ ਉਹਦੀਆਂ ਪਿੰਨੀਆਂ ਬਣ ਜਾਣ। ਬਹੁਤ ਹੀ ਆਸਾਨ ਰੈਸਪੀ ਹੈ, ਪਰ ਬਹੁਤ ਸਾਰੀਆਂ ਪ੍ਰੋਬਲਮਸ ਇਹਦੇ ਨਾਲ ਠੀਕ ਹੁੰਦੀਆਂ। ਖੰਘ, ਜ਼ੁਕਾਮ, ਸਰਦੀ ਲੱਗੀ ਹੋਵੇ ਅਤੇ ਦਿਮਾਗ ਨੂੰ ਤਾਕਤ ਦੇਣ ਲਈ ਬਹੁਤ ਵਧੀਆ, ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹਨੂੰ ਵੀ ਸੈੱਟ ਕਰਦੀ ਹੈ, ਠੀਕ ਕਰਦੀ ਹੈ, ਠੀਕ ਹੈ ਪਿੰਨੀਆਂ ਜਿਹੜੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜਾ ਆਪਣਾ ਪੁਰਾਣੀ ਖੰਘ ਹੈਗੀ ਉਹਨੂੰ ਵੀ ਠੀਕ ਕਰਨ ਦੇ ਵਿੱਚ ਹੈਲਪ ਕਰਦੀ ਹੈ ਅਤੇ ਜੋੜਾਂ ਨੂੰ ਜਿਹੜੀ ਤੁਹਾਡਿਆਂ ਨੂੰ ਤਾਕਤ ਦਿੰਦੀ ਹੈ, ਜੋੜਾਂ ਦਾ ਦਰਦ ਠੀਕ ਕਰ ਦਿੰਦੀ ਹੈ, ਠੀਕ ਹੈ। ਤਾਂ ਦੇਖੋ ਆਪਾਂ ਪਾਣੀ ਜਿਹੜਾ ਆ ਗੁੜ ਵਾਲਾ ਬਣਾਇਆ ਸੀ ਉਹਦੇ ਨਾਲ ਇਹਨੂੰ ਰਹਿ ਜਿਹੜਾ ਆਪਣਾ ਸੀਗਾ ਮਿਕਸ ਕਰਿਆ, ਉਹਨੂੰ ਆਪਾਂ ਗੁੰਨ ਜਿਹਾ ਲੈਣਾ ਅਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਪਿੰਨੀਆਂ ਵੱਟ ਲੈਣੀਆਂ। ਆਹ ਦੇਖੋ, ਪਿੰਨੀਆਂ ਵੱਟ ਕੇ ਰੱਖ ਲੈਣੀਆਂ ਅਤੇ ਡੇਲੀ ਇਹ ਪਿੰਨੀ ਜਿਹੜੀ ਆ ਦੁੱਧ ਨਾਲ ਖਾਣੀ ਆ, ਠੀਕ ਹੈ। ਸਵੇਰੇ ਖਾਓਗੇ ਤਾਂ ਬੈਸਟ ਹੈ। ਲਓ ਜੀ, ਬਣਾਓ ਅਤੇ ਖਾਓ।